ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇਸੇ ਉਮੀਦ ਨਾਲ ਆਪਾਂ ਅੱਜ ਦਾ ਨਵਾਂ ਬਲੌਗ ਕਰਦੇ ਹਾਂ ਸ਼ੁਰੂ ਤੇ ਮਿਲਦੇ ਹਾਂ ਜੀ ਦਿਨੇ। ਦੇਖਦੇ ਹਾਂ ਆਪਾਂ ਨੇ ਅੱਜ ਕੀ ਕੀ ਕੰਮ ਕਰਨੇ ਨੇ, ਕਿੱਧਰ ਨੂੰ ਜਾਣਾ ਹੈ ਤੇ ਮਿਲਦੇ ਹਾਂ ਜੀ ਦਿਨੇ। ਮਾਣੋ ਬਿੱਲੀ ਆ ਗਈ। ਪੁਸ, ਪੁਸ, ਪੁਸ। ਪੁਸ, ਪੁਸ, ਪੁਸ। ਆ ਜਾ। ਪੁਸ, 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 ਪੁਸ। ਆ ਗਈ ਦੇਖੀ। ਲਓ ਜੀ, ਮੈਂ ਅੱਜ ਚੱਲਿਆਂਗਾ ਰਿਸ਼ਤੇਦਾਰੀ ਦੇ ਵਿੱਚ। ਆਪਣੀ ਭੂਆ ਹੈਗੀ ਜੀ ਦੌਲਤਪੁਰ, ਉਹ ਹੈਗੀ ਢਿੱਲੀ। ਵੈਸੇ ਉਮਰ ਬਹੁਤ ਹੈ ਜੀ, ਹੈਗੀ 90-95 ਸਾਲ ਦੀ। ਤੇ ਹੁਣ ਉਹ ਥੋੜ੍ਹੇ ਜਿਹੇ ਬਿਮਾਰ ਨੇ, ਮੈਂ ਕਿਹਾ ਚਲੋ ਪਤਾ ਲੈ ਆਈਏ। ਤੇ ਬਾਕੀ ਤਾਂ ਜਾਇਆ ਤੇ ਮੈਂ ਗਿਆ ਨਹੀਂ ਸੀ, ਮੈਂ ਕਿਹਾ ਚਲ ਅੱਜ ਜਾ ਕੇ ਆਉਂਦੇ ਆਂਗੇ। ਤੇ ਜਾਂਦੇ ਹਾਂ ਜੀ, ਜਾ ਕੇ ਦੇਖਦੇ ਹਾਂ, ਮਿਲਦੇ ਹਾਂ ਭੂਆ ਨੂੰ। ਜੇ ਥੋੜ੍ਹਾ ਬਹੁਤਾ ਠੀਕ ਹੋਈ ਤੁਹਾਨੂੰ ਦਿਖਾਵਾਂਗੇ, ਜੇ ਜ਼ਿਆਦਾ ਬਿਮਾਰ ਹੋਏ ਤਾਂ ਨਹੀਂ ਦਿਖਾ ਸਕਦੇ। ਚਲੋ ਜੀ, ਮਿਲਦੇ ਹਾਂ ਜਾ ਕੇ ਫਿਰ। ਲਓ ਜੀ, ਪਹੁੰਚ ਗਿਆ ਮੈਂ ਭੂਆ ਕੋਲੇ। ਪਏ ਨੇ ਭੂਆ ਜੀ, ਇਹ ਨੇ ਬਿਮਾਰ ਜ਼ਿਆਦੇ ਤੇ ਉਮਰ ਵੀ ਬਹੁਤ ਹੈ। ਤੇ ਆਪਾਂ ਜ਼ਿਆਦੇ ਬੋਲਣਾ ਚੱਲਣਾ ਇੱਥੇ ਹੈ ਨਹੀਂ, ਤਾਂ ਕਰਕੇ ਮੈਂ ਆਵਾਜ਼ ਨਹੀਂ ਕੋਈ ਕਰੀ, ਇੱਦਾਂ ਹੀ ਵੀਡੀਓ ਬਣਾ ਲਈ ਉਹਨਾਂ ਦੀ। ਤੇ ਪਏ ਨੇ ਵਿਚਾਰੇ। ਲਓ ਜੀ, ਆਪਾਂ ਭੂਆ ਨੂੰ ਮਿਲ ਆਏ, ਗੱਲਾਂ ਬਾਤਾਂ ਕਰ ਆਏ। ਵੈਸੇ ਸੁਰਤ ਦੇ ਵਿੱਚ ਹੈਗੀ, ਵਧੀਆ ਗੱਲਾਂ ਬਾਤਾਂ ਕਰੀਆਂ ਨੇਗੀਆਂ। ਤੇ ਹੁਣ ਆਪਾਂ ਮੁੜ ਪਏ ਪਿੰਡ ਨੂੰ, ਕਿਉਂਕਿ ਫਿਰ ਦੁਪਹਿਰੇ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਆਪਾਂ ਧੁੱਪ ਤੋਂ ਪਹਿਲਾਂ ਪਹਿਲਾਂ ਘਰੇ ਵਗ ਜਾਂਗੇ। ਤੇ ਬਾਕੀ ਘਰੇ ਵੀ ਜਦੋਂ ਮਰੀਜ਼ ਹੋਵੇ, ਫਿਰ ਅਗਲੇ ਨੂੰ ਵੀ ਬਾਹਲਾ ਸਾਹਮਣਾ ਕਰਨਾ ਔਖਾ ਹੋ ਜਾਂਦਾ ਹੈ ਨਾ, ਚਾਹ ਪਾਣੀ ਦਾ ਤੇ ਵਾਰ ਵਾਰ। ਤੇ ਆਪਾਂ ਹੁਣ ਬਿੰਦ ਝੱਟ ਬੈਠੇ ਤੇ ਗੱਲਾਂ ਕਰਕੇ ਆ ਗਏ। ਤੇ ਲਓ ਜੀ, ਆਪਾਂ ਭੂਆ ਦਾ ਪਤਾ ਲੈ ਕੇ ਆ ਗਏ ਤੇ ਘਰੇ, ਤੇ ਘਰੇ ਆ ਕੇ ਕੁਛ ਟਾਈਮ ਕੀਤਾ ਆਰਾਮ। ਹੁਣ ਚਾਹ ਪਾਣੀ ਪੀ ਕੇ ਆਪਾਂ ਦੁਕਾਨ ਫੇਰ ਕਰ ਲਈ ਓਪਨ। ਤੁਸੀਂ ਦੇਖ ਸਕਦੇ ਹੋ, ਗਰਮੀ ਦਾ ਤਾਂ ਤੁਹਾਨੂੰ ਪਤਾ ਹੀ ਹੈ, ਬੁਰਾ ਹਾਲ ਹੈ ਬਹੁਤ ਜ਼ਿਆਦਾ। ਪੱਖਿਆਂ ਨਾਲ ਵੀ ਗਰਮੀ ਨਹੀਂ ਸੁੱਕਦੀ ਹੈਗੀ ਬਿਲਕੁਲ ਵੀ। ਤੇ ਬਾਕੀ ਆਪਾਂ ਉੱਥੋਂ ਆ ਗਏ ਤੇ ਆ ਕੇ ਬਿੰਦ ਝੱਟ ਆਰਾਮ ਕਰ ਲਿਆ ਘਰੇ। ਹੁਣ ਚੱਲ ਚਾਹ ਪਾਣੀ ਪੀ ਲਿਆ ਆਪਾਂ। ਤੇ ਹੁਣ ਆਪਾਂ ਕਰ ਦਿਆਂਗੇ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਕਮੈਂਟ। ਤੇ ਇੱਕ ਤਾਂ ਜੀ ਗਰੇਵਾਲ ਪੰਜਾਬੀ ਟਰੈਵਲ, ਉਹਨਾਂ ਦਾ ਵੀਰੇ ਦਾ ਕਮੈਂਟ ਹੈ, ਬਹੁਤ ਸੋਹਣਾ ਕਮੈਂਟ ਹੈ। ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਸਾਡਾ ਬਲੌਗ ਦੇਖਿਆ ਤੇ ਸਾਨੂੰ ਕਮੈਂਟ ਕੀਤਾ, ਟਾਈਮ ਕੱਢਿਆ ਸਾਡੇ ਲਈ। ਤੇ ਮੈਨੂੰ ਲੱਗਦਾ ਵੀ ਤੁਸੀਂ ਪਿੰਡ ਆ ਗਏ ਯਾਤਰਾ ਤੋਂ, ਤਾਂ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈਗੀ। ਤੇ ਬਾਕੀ ਇੱਦਾਂ ਹੀ ਬਲੌਗ ਦੇਖਦੇ ਰਹੋ ਤੇ ਨਾਲ ਜੁੜੇ ਰਹੋ ਹਮੇਸ਼ਾ। ਬਹੁਤ ਵਧੀਆ ਲੱਗਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ, ਹੌਸਲਾ ਮਿਲਦਾ ਹੈ। ਤੇ ਦੂਸਰਾ ਆਪਾਂ ਨੂੰ ਕਮੈਂਟ ਆਇਆ ਹੈਗਾ ਜੀ ਕਲਸੀ ਨਕੋਦਰ ਵਾਲੇ। ਇਹ ਵੀ ਆਪਾਂ ਨੂੰ ਕਦੇ ਕਦਾਈ ਕਮੈਂਟ ਕਰਦੇ ਨੇ ਜ਼ਰੂਰ ਤੇ ਆਪਣਾ ਬਲੌਗ ਦੇਖਦੇ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਲਈ ਟਾਈਮ ਕੱਢਦੇ ਹੋ ਆਪਣੇ ਕੀਮਤੀ ਸਮੇਂ ਦੇ ਵਿੱਚੋਂ, ਤੇ ਇਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਪਲੀਜ਼ ਇੱਦਾਂ ਹੀ ਕਮੈਂਟ ਕਰਦੇ ਰਹੋ, ਨਾਲ ਜੁੜੇ ਰਹੋ। ਤੇ ਹੋਰ ਵੀ ਮੈਂਬਰਾਂ ਨੂੰ, ਨਵਿਆਂ ਨੂੰ ਬੇਨਤੀ ਹੈ, ਤੁਸੀਂ ਵੀ ਨਾਲ ਜੁੜੋ, ਪਲੀਜ਼ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵਧੀਆ ਲੱਗਦਾ। ਚਲੋ ਇੱਦਾਂ ਹੀ ਹੈ ਨਾ ਚੱਲੀ ਜਾਂਦਾ ਕੰਮ। ਤੇ ਬਾਕੀ ਇੱਕ ਆਪਾਂ ਹੁਣ ਤੁਹਾਨੂੰ ਦਿਖਾਉਣੀਆਂ ਨੇ ਜੀ ਵੀਡੀਓ। ਮੈਂ ਕੱਲ੍ਹ ਗਿਆ ਸੀਗਾ ਜੀ ਸ਼ਾਮ ਨੂੰ ਖੇਤ ਤੇ ਬਹੁਤ ਵਧੀਆ ਮੌਸਮ ਹੋਇਆ ਹੋਇਆ ਸੀ, ਬੱਦਲ ਹੋਏ ਹੋਏ ਤੇ ਹਵਾ ਚੱਲਦੀ ਤੀ, ਬਹੁਤ ਹੀ ਘੈਂਟ ਵੈਦਰ ਸੀਗਾ ਉੱਧਰ ਖੇਤ ਦੇ ਵਿੱਚ। ਤੇ ਜ਼ਰੂਰੀ ਕੰਮ ਤੀ ਥੋੜ੍ਹਾ ਜਿਹਾ ਗਏ ਤੇ, ਮੈਂ ਸੋਚਿਆ ਵੀ ਵੀਡੀਓ ਬਣਾ ਕੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਉਹ ਕੱਲ੍ਹ ਸ਼ਾਮ ਦੀ ਵੀਡੀਓ, ਉਹ ਤੋਂ ਪਹਿਲਾਂ ਆਪਾਂ ਨੇ ਬਲੌਗ ਐਡੀਟਿੰਗ ਕਰ ਲਿਆ ਸੀਗਾ ਤੇ ਅਸੀਂ ਗਏ ਤੇ ਬਿਲਕੁਲ ਸ਼ਾਮ ਜੇ ਨੂੰ, ਤਾਂ ਕਰਕੇ ਮੈਂ ਵੀਡੀਓ ਬਣਾ ਕੇ ਲਿਆਇਆ ਸੀ। ਮੈਂ ਕਿਹਾ ਕੱਲ੍ਹ ਵਾਲੇ ਬਲੌਗ ਦੇ ਵਿੱਚ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਤੇ ਤੁਸੀਂ ਉਹ ਵੀਡੀਓ ਦੇਖਿਓ ਤੇ ਦੱਸਿਓ ਕਿਵੇਂ ਦਾ ਲੱਗਿਆ ਮੌਸਮ ਤੁਹਾਨੂੰ। ਬਹੁਤ ਹੀ ਘੈਂਟ ਮੌਸਮ ਸੀਗਾ। ਤੇ ਦੇਖੋ ਜੀ ਹੁਣ ਵੀਡੀਓ। ਲਓ ਜੀ, ਆਪਣਾ ਜੀਰੀ ਦਾ ਗਿਆ ਆਪਣਾ ਨਿਬੜ ਸਾਰਾ, ਦੇਖ ਸਕਦੇ ਹੋ ਚਾਰ ਚੁਫੇਰੇ ਜੀਰੀ ਹੀ ਜੀਰੀ ਲੱਗੀ ਹੋਈ ਹੈ। ਤੇ ਇੱਧਰ ਦੇਖੋ, ਜਿਹੜੀ ਪਹਿਲਾਂ ਲੱਗ ਗਈ ਜੀਰੀ, ਉੱਥੇ ਹਰੇਵਾਈ ਮਾਰਦੀ ਹੈ, ਵਧੀਆ ਚੱਲ ਪਈ, ਦੇਖ ਸਕਦੇ ਹੋਗੇ। ਤੇ ਮੌਸਮ ਦੇਖੋ ਕਿੰਨਾ ਅੱਤ ਹੈ ਅੱਜ, ਹਵਾ ਚੱਲਦੀ ਤੇ ਬੱਦਲ ਹੋਏ ਹੋਏ ਨੇ, ਕਾਲੇ ਕਾਲੇ ਬੱਦਲ ਨੇ। ਤੇ ਇੱਧਰ ਆਪਣੀ ਜੀਰੀ ਜਿਹੜੀ ਕੱਲ੍ਹ ਲਾਈ ਹੈਗੀ, ਉਹ ਹੈਗੀ। ਤੇ ਦੇਖੋ ਜੀ, ਚਾਰ ਚੁਫੇਰੇ ਪਾਣੀ ਪਾਣੀ ਖੜ੍ਹਾ ਹੈਗਾ ਤੇ ਹਰੇਵਾਈ ਹਰੇਵਾਈ। ਵੈਸੇ ਪਾਣੀ ਦਾ ਨੁਕਸਾਨ ਤਾਂ ਜੀਰੀ ਕਰਦੀ ਹੈ, ਪਰ ਚਲੋ ਸਾਰੇ ਹੀ ਲਾਉਂਦੇ ਨੇ ਹਨਾ, ਸਭ ਦੀ ਹੋਇਆ ਲਾਉਣ, ਹਰੇਕ ਹੀ ਉਹ ਕਰਦਾ। ਇਹਦੇ ਨਾਲ ਚੌਲ ਬਿਨਾਂ ਵੀ ਨਹੀਂ ਪੂਰਾ ਹੁੰਦਾ, ਜੀਰੀ ਬਿਨਾਂ। ਦੇਖੋ ਜੀ, ਬਹੁਤ ਘੈਂਟ ਮੌਸਮ ਲੱਗ ਰਿਹਾ ਹੈਗਾ। ਤੇ ਇੱਧਰ ਆਪਣੀਆਂ ਮਿਰਚਾਂ ਦੇਖੋ, ਫੁੱਲ ਆਏ ਹੋਏ ਨੇ, ਮਿਰਚਾਂ ਵੀ ਲੱਗੀਆਂ ਨੇ ਕਾਫੀ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਹਵਾ ਦੇ ਵਿੱਚ। ਜਦੋਂ ਗਰਮੀ ਹੁੰਦੀ ਹੈ, ਉਦੋਂ ਤਾਂ ਮੌਸਮ ਕਰਦਾ ਖੇਤ ਦਾ ਬਹੁਤ ਤੰਗ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ, ਆਲੇ ਦੁਆਲੇ ਭੜਧਾਲ ਉੱਠੀ ਹੁੰਦੀ ਹੈ। ਤੇ ਜਦੋਂ ਇੱਦਾਂ ਦਾ ਠੰਡਾ ਮੌਸਮ ਹੋ ਜਾਂਦਾ, ਫਿਰ ਬਹੁਤ ਜੀ ਲੱਗਦਾ ਖੇਤਾਂ ਦੇ ਵਿੱਚ, ਵਧੀਆ ਲੱਗਦਾ। ਪਸ਼ੂਆਂ ਦਾ ਚਾਰਾ ਤੇ ਇੱਧਰ ਆਪਣਾ ਅਮਰੂਦ, ਨਿੰਬੂ, ਤੇ ਇਸ ਵਾਰ ਨਿੰਬੂ ਲੱਗੇ ਨੇ ਵਧੀਆ ਆਪਣੇ, ਤੇ ਅਮਰੂਦ ਵੀ ਲੱਗੇ ਹੋਏ ਨੇ ਕਾਫੀ। ਤੇ ਜਿਹੜਾ ਪੌਦ ਵਾਲਾ ਆਪਣਾ ਕਿਆਰਾ ਸੀ, ਉਹ ਵੀ ਹੋ ਗਿਆ। ਤੇ ਬਸ ਆਹ ਪੌਦ ਪੱਟ ਕੇ ਕੱਲ੍ਹ ਨੂੰ ਇਸੇ ਦੇ ਵਿੱਚ ਲਗਾ ਦੇਣਗੇ। ਆਪਣਾ ਜੀਰੀ ਦਾ ਕੰਮ ਹੋ ਗਿਆ ਜੀ ਸਮਾਪਤ, ਲੱਗ ਗਈ। ਤੇ ਹੁਣ ਵਾਹਿਗੁਰੂ ਬਸ ਸੁੱਖ ਰੱਖੇ ਤੇ ਸਭ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਖੁਸ਼ੀਆਂ ਆਉਣ ਸਭ ਤੇ, ਫਸਲਾਂ ਵਧੀਆ ਹੋਣ ਸਭ ਦੀਆਂ, ਇਹੀ ਅਰਦਾਸ ਕਰਦੇ ਹਾਂ। ਦੇਖੋ ਜੀ। ਦੇਖੋ ਜੀ, ਚਾਰ ਚੁਫੇਰੇ ਜੀਰੀ ਲੱਗੀ, ਕਿੰਨੀ ਘੈਂਟ ਲੱਗਦੀ ਹੈ। ਲਓ ਜੀ, ਪੱਖਾ ਚੱਲਦਾ ਹੈ, ਗਰਮ ਗਰਮ ਹਵਾ ਮਾਰਦਾ ਇਹ ਵੀ ਬਹੁਤ ਜ਼ਿਆਦਾ। ਇੱਕ ਆਲੇ ਦੁਆਲੇ ਕੱਪੜੇ ਨੇ, ਇੱਧਰ ਕੱਪੜੇ ਨੇ, ਇੱਧਰ ਚੁੰਨੀਆਂ ਨੇ, ਤੇ ਇੱਧਰ ਗਲੀ 'ਚ ਨੂੰ ਧੁੱਪ ਆਉਂਦੀ ਹੈ, ਕੁਛ ਕੱਪੜਿਆਂ ਦੀ ਪੜਦਾ ਹੋ ਜਾਂਦੀ ਹੈ, ਸੇਕ ਮਾਰਦਾ ਦੁਕਾਨ ਦੇ ਵਿੱਚ। ਪੱਖੇ ਦੀ ਵੀ ਗਰਮ ਗਰਮ ਹਵਾ ਹੈਗੀ, ਤੱਤੀ ਤੱਤੀ। ਤੇ ਦੁਕਾਨ ਦੇ ਵਿੱਚ ਵੀ ਬੈਠਣਾ ਬਹੁਤ ਮੁਸ਼ਕਲ ਹੋ ਜਾਂਦਾ ਗਰਮੀ ਦੀ ਰੁੱਤ ਦੇ ਵਿੱਚ ਤਾਂ। ਆਲੇ ਦੁਆਲੇ ਕੱਪੜਿਆਂ ਦੀ ਪੜਦਾ ਜਿਹੀ ਹੋਈ ਜਾਂਦੀ ਹੈਗੀ, ਹੋਰ ਤਰ੍ਹਾਂ ਹੋਈ ਜਾਂਦਾ ਬੈਠਿਆਂ ਨੂੰ। ਤੇ ਹੁਣ ਸ਼ਾਮ ਨੂੰ ਬਸ ਜਾਵਾਂਗੇ, ਮਾੜਾ ਮੋਟਾ ਬਾਹਰ ਅੰਦਰ ਗੇੜਾ ਦੇਵਾਂਗੇ, ਬਾਹਰਲੀ ਹਵਾ ਲਵਾਂਗੇ। ਨਹੀਂ ਪੂਰਾ ਦਿਨ ਘਰ ਦੇ ਵਿੱਚ ਬੈਠ ਕੇ ਬਹੁਤ ਬੋਰ ਜਿਹੇ ਹੋ ਜਾਂਦੇ ਆਂਗੇ। ਤੇ ਇੱਕ ਪਰਤਿਆਈ ਹੋਈ ਗੱਲ ਹੈ, ਜੇ ਘਰੋਂ ਵਗ ਜਾ ਤਾਂ ਕਸਟਮਰ ਉਹਦੀ ਆ ਜਾਂਦੇ ਨੇ, ਫਿਰ ਮਗਰ ਦੀ ਮਗਰ ਫੋਨ ਵਗ ਜਾਂਦਾ, "ਆ ਜਾਓ।" ਤੇ ਚਲੋ ਆਉਂਦੇ ਰਹਿਣ ਕਸਟਮਰ ਤਾਂ, ਇਹ ਤਾਂ ਚੰਗੀ ਗੱਲ ਹੈ। ਇਹ ਆਪਣੀ ਛੋਟੀ ਜਿਹੀ ਦੁਕਾਨ ਦੇਖ ਲਈ ਤੁਸੀਂ, ਅੱਗੇ ਵੀ ਦੇਖੀ ਹੈ, ਅੱਜ ਵੀ ਦੇਖ ਲਓ। ਕੱਪੜੇ ਮੈਂ ਇੰਨੇ ਕੁ ਹਿਸਾਬ ਜਿਹੇ ਨਾਲ ਰੱਖੇ ਹੋਏ ਨੇ ਵੀ ਜਿੰਨੇ ਕੁ ਮੈਂ ਆਪ ਚੱਕ ਕੇ ਦਿਖਾ ਸਕਾਂ ਹੈ ਨਾ ਕਸਟਮਰ ਨੂੰ ਤੇ ਆਪ ਹੀ ਚਿਣ ਸਕਾਂ, ਕਿ ਵੱਧ ਕੱਪੜੇ ਫਿਰ ਮੁਸ਼ਕਲ ਹੋ ਜਾਂਦੀ ਹੈ ਚੱਕਣੀ ਦਿਖਾਉਣੇ। ਹੁਣ ਇੱਥੇ ਵਿਚਾਲੇ ਬੈੱਡ ਆਪਣਾ ਲੱਗਿਆ ਹੈ ਤੇ ਆਲੇ ਦੁਆਲੇ ਮੈਂ ਕੱਪੜੇ ਆਪ ਹੀ ਚੱਕ ਕੇ ਇੱਥੇ ਕਸਟਮਰ ਨੂੰ ਦਿਖਾ ਦਿੰਦਾ ਤੇ ਆਪ ਹੀ ਰੱਖ ਲੈਂਦਾ ਗਾ ਚੱਕ ਕੇ ਦੁਬਾਰਾ। ਤਾਂ ਕਰਕੇ ਵਿੱਚ ਵਿੱਚ ਕਹਿ ਦਿੰਦੇ ਨੇ ਵੀ ਤੁਹਾਡੇ ਕੱਪੜੇ ਘੱਟ ਨੇ। ਚਲੋ ਕੋਈ ਗੱਲ ਨਹੀਂ ਜੀ, ਜਿੰਨੇ ਕੁ ਨਾ ਆਪਣੀ ਔਕਾਤ ਹੈ, ਆਪਾਂ ਉਨਾ ਕੁ ਪੈਰ ਪਸਾਰੇ ਨੇ ਆਪਦੀ ਚਾਦਰ ਦੇ ਹਿਸਾਬ ਨਾਲ। ਤੇ ਜ਼ਿਆਦਾ ਆਪਾਂ ਵੱਡਾ ਪੰਗਾ ਲੈ ਕੇ ਫਿਰ ਐਂ ਬਾਅਦ ਦੇ ਵਿੱਚ ਪਛਤਾਵਾਂਗੇ, ਕੋਈ ਫਾਇਦਾ ਨਹੀਂ ਹੈਗਾ।
ਤਾਂ ਕਰਕੇ ਆਪਾਂ ਨੇ ਕੱਪੜੇ ਆਪਦੇ ਵੱਤ ਸਿਰ ਦੇ ਰੱਖੇ ਹੋਏ ਨੇ, ਜਿੰਨੇ ਕੁ ਆਪਾਂ ਆਪ ਕੰਮ ਕਰ ਸਕਦੇ ਆਂਗੇ। ਕਿਉਂਕਿ ਜੇ ਕੋਈ ਆਪਾਂ ਦਿਖਾਉਣ ਵਾਲਾ ਕੱਪੜੇ ਰੱਖਾਂਗੇ, ਫਿਰ ਉਹਦਾ ਕਿਰਾਇਆ, ਤਨਖਾਹ ਪਊ, ਫਿਰ ਓਨਾ ਆਪਾਂ ਨੂੰ ਕੁਛ ਬਚਣਾ ਵੀ ਨਹੀਂ। ਤੇ ਹੁਣ ਘੱਟ ਕੱਪੜੇ ਹੀ ਠੀਕ ਨੇ, ਜਿੰਨਾ ਕੁ ਆਪਾਂ ਆਪਣੇ ਹੱਥੀਂ ਕਰ ਸਕਦੇ ਹਾਂ, ਆਪਾਂ ਓਨਾ ਕੁ ਹੀ ਰੱਖਿਆ ਹੋਇਆ। ਤੇ ਆਪਾਂ ਲੱਗੇ ਤੇ ਜੀ ਹੁਣ ਬਲੌਗ the and ਕਰਨ, ਤੇ ਦੇਖਿਆ ਆਪਣੇ ਕੱਲ੍ਹ ਵਾਲੇ ਬਲੌਗ ਦੇ ਉੱਤੇ ਹੁਣ ਆਏ ਨੇ ਕਮੈਂਟ। ਕਮੈਂਟ ਆਏ ਨੇ ਜੀ ਦੋ। ਭੈਣ ਬਲਜੀਤ ਕੌਰ, ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ, ਬਹੁਤ ਬਹੁਤ ਧੰਨਵਾਦ, ਬਹੁਤ ਹੌਸਲਾ ਦਿੰਦੇ ਹੋ ਤੁਸੀਂ, ਤੇ ਕਮੈਂਟ ਵੀ ਬਹੁਤ ਸੋਹਣੇ ਹੁੰਦੇ ਨੇ ਤੁਹਾਡੇ। ਤੇ ਧੰਨਵਾਦ, ਇੱਦਾਂ ਹੀ ਕਮੈਂਟ ਕਰਦੇ ਰਹੋ, ਬਲੌਗ ਦੇਖਦੇ ਰਹੋ, ਨਾਲ ਜੁੜੇ ਰਹੋ ਸਾਡੇ। ਤੇ ਬਹੁਤ ਬਹੁਤ ਧੰਨਵਾਦ ਭੈਣੇ। ਬਾਕੀ ਹੁਣ ਆਪਾਂ ਕਰਦੇ ਹਾਂ ਜੀ ਬਲੌਗ the and, ਤੇ ਕੱਲ੍ਹ ਨੂੰ ਮਿਲਾਂਗੇ ਸਵੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਬਲੌਗ ਜ਼ਰੂਰ ਪਸੰਦ ਆਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।